ਸਤਿ ਸ਼੍ਰੀ ਅਕਾਲ ਦੋਸਤੋ, ਕੁਝ ਐਸੀਆਂ ਕਿਤਾਬਾਂ ਹਨ ਜਿਹੜੀਆਂ ਸਾਡੀ ਜ਼ਿੰਦਗੀ ਬਦਲ ਸਕਦੀਆਂ ਹਨ। ਇਹਨਾਂ ਕਿਤਾਬਾਂ ਚੋਂ ਇੱਦਾਂ ਦੀਆਂ 10 ਕਿਤਾਬਾਂ ਜੋ ਸਾਨੂੰ ਜ਼ਿੰਦਗੀ 'ਚ ਇੱਕ ਵਾਰੀ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਹਨ, ਉਹ ਕਿਹੜੀਆਂ ਹਨ, ਆਓ ਜਾਣਦੇ ਹਾਂ ਇਸ video 'ਚ। ਪਹਿਲੀ ਕਿਤਾਬ ਹੈ atomic habits. ਇਹ ਕਿਤਾਬ ਲਿਖੀ ਹੈ ਜੇਮਸ ਕਲੀਅਰ ਨੇ। ਬਹੁਤ ਕਮਾਲ ਦੀ ਕਿਤਾਬ ਹੈ ਇਹ। ਇਹ ਕਿਤਾਬ ਸਾਨੂੰ ਦੱਸਦੀ ਹੈ ਵੀ ਕਿੱਦਾਂ ਛੋਟੀਆਂ-ਛੋਟੀਆਂ ਆਦਤਾਂ ਬਦਲ ਕੇ ਅਸੀਂ ਆਪਣੀ ਜ਼ਿੰਦਗੀ 'ਚ ਇੱਕ ਵੱਡਾ ਬਦਲਾਅ ਲਿਆ ਸਕਦੇ ਹਾਂ। ਇਸ ਕੈਟੇਗਰੀ ਦੀਆਂ ਹੋਰ ਵੀ ਬਹੁਤ ਕਿਤਾਬਾਂ ਹੈ, ਪਰ ਹੋਰ ਕੋਈ ਵੀ ਕਿਤਾਬ ਇਸ ਕਿਤਾਬ ਦੇ ਨੇੜੇ-ਤੇੜੇ ਵੀ ਨਹੀਂ ਪਹੁੰਚ ਸਕੀ। ਇਸ ਕਿਤਾਬ 'ਚ ਇੱਦਾਂ ਦੇ ਤਰੀਕੇ ਹੈ ਜਿਨ੍ਹਾਂ ਦੀ ਮਦਦ ਨਾਲ ਤੁਸੀਂ ਆਪਣੇ ਆਪ ਨੂੰ ਕੋਈ ਵੀ ਨਵੀਂ ਆਦਤ ਪਾ ਸਕਦੇ ਹੋ। ਜੇ ਤੁਸੀਂ ਕੋਈ ਪੁਰਾਣੀ ਆਦਤ ਛੱਡਣਾ ਚਾਹੁੰਦੇ ਹੋ ਤਾਂ ਉਹਦੇ ਲਈ ਵੀ ਤਰੀਕੇ ਦੱਸੇ ਹੈ ਇਸ ਕਿਤਾਬ 'ਚ। ਹੁਣ ਤੱਕ ਤਾਂ ਪਤਾ ਨਹੀਂ ਇਸ ਕਿਤਾਬ ਦੀਆਂ ਕਿੰਨੀਆਂ ਕਾਪੀਆਂ ਵਿਕ ਗਈਆਂ। ਤੁਹਾਡੇ ਚੋਂ ਕਈਆਂ ਨੇ ਇਹ ਕਿਤਾਬ ਪੜ੍ਹੀ ਵੀ ਹੋਵੇਗੀ। ਜੇ ਪੜ੍ਹੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੀ ਕਿਤਾਬ ਹੈ Ikigai. ਜਾਪਾਨ 'ਚ ਇੱਕ ਆਈਲੈਂਡ ਹੈ, ਉੱਥੋਂ ਦੇ ਲੋਕ ਬਾਕੀ ਲੋਕਾਂ ਤੋਂ ਲੰਬੀ ਤੇ ਖੁਸ਼ਹਾਲ ਜ਼ਿੰਦਗੀ ਜਿਉਂਦੇ ਆ। ਇਹਦਾ ਕਾਰਨ ਇਹ ਹੈ ਵੀ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਇੱਕ ਮਕਸਦ ਸੈੱਟ ਕੀਤਾ ਹੋਇਆ। ਇਸੇ ਮਕਸਦ ਨੂੰ ਉਹ ਕਹਿੰਦੇ ਆ Ikigai. ਅਸੀਂ ਆਪਣੀ ਜ਼ਿੰਦਗੀ ਦਾ ਮਕਸਦ ਕਿਵੇਂ ਲੱਭ ਸਕਦੇ ਹਾਂ, ਇਹ ਸਾਰਾ ਕੁਝ ਹੈ ਇਸ ਕਿਤਾਬ 'ਚ। ਜੇ ਤੁਹਾਨੂੰ ਆਪਣੀ ਜ਼ਿੰਦਗੀ ਦਾ ਮਕਸਦ ਜਾਂ ਕਹਿ ਲਓ ਕਿ Ikigai ਨਹੀਂ ਪਤਾ ਤਾਂ ਤੁਹਾਨੂੰ ਕੰਮ ਕਰਨ 'ਚ ਮਜ਼ਾ ਨਹੀਂ ਆਊਗਾ ਤੇ ਤੁਸੀਂ ਹਮੇਸ਼ਾ ਸਟ੍ਰੈਸ 'ਚ ਰਹੋਗੇ। ਆਪਣੀ ਜ਼ਿੰਦਗੀ ਦਾ ਮਕਸਦ ਲੱਭਣ ਲਈ ਇਹ ਕਿਤਾਬ ਜ਼ਰੂਰ ਪੜ੍ਹਿਓ। ਜਿਹੜੀ ਅਗਲੀ ਕਿਤਾਬ ਹੈ, ਇਹ ਮੇਰੀ ਖੁਦ ਦੀ ਫੇਵਰੇਟ ਕਿਤਾਬ ਹੈ। ਕਿਤਾਬ ਦਾ ਨਾਮ ਹੈ the alchemist. ਜਦੋਂ ਮੈਂ ਇਹ ਕਿਤਾਬ ਪੜ੍ਹੀ ਸੀ ਤਾਂ ਬੜੇ ਦਿਨਾਂ ਤੱਕ ਇਸ ਕਿਤਾਬ ਦੀ ਕਹਾਣੀ ਮੇਰੇ ਦਿਮਾਗ 'ਚ ਚੱਲਦੀ ਰਹੀ। ਜਿਹੜੇ ਲੋਕੀ ਸੁਪਨੇ ਦੇਖਦੇ ਆ ਕੁਝ ਕਰਨ ਦੇ ਜਾਂ ਕੁਝ ਪਾਉਣ ਦੇ, ਤਾਂ ਇਹ ਕਿਤਾਬ ਜ਼ਰੂਰ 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 ਪੜ੍ਹਿਓ। ਇਹ ਕਿਤਾਬ ਤੁਹਾਨੂੰ ਯਕੀਨ ਕਰਾਊਗੀ ਕਿ ਕਿਵੇਂ ਆਪਣੇ ਦਿਲ ਦੀ ਸੁਣ ਕੇ ਤੁਸੀਂ ਆਪਣੀ ਮੰਜ਼ਿਲ ਤੱਕ ਪਹੁੰਚ ਸਕਦੇ ਹੋ। ਤੁਹਾਨੂੰ ਪਤਾ ਲੱਗੇਗਾ ਆਪਣੇ ਅੰਦਰ ਦੀ ਤਾਕਤ ਦਾ। ਸੋ ਦੋਸਤੋ, ਪੋਲੋ ਕੋਇਲੋ ਦੀ ਲਿਖੀ ਇਸ ਕਿਤਾਬ ਨੂੰ ਆਪਣੀ ਬੁੱਕ ਕਲੈਕਸ਼ਨ ਵਿੱਚ ਜ਼ਰੂਰ ਸ਼ਾਮਲ ਕਰਿਓ। ਅਗਲੀ ਕਿਤਾਬ ਜਿਹੜੀ ਤੁਹਾਨੂੰ ਜ਼ਰੂਰ ਪੜ੍ਹਨੀ ਚਾਹੀਦੀ ਹੈ, ਉਹ ਹੈ The Courage to be Disliked. ਇਹ ਕਿਤਾਬ ਪੜ੍ਹਨ ਤੋਂ ਬਾਅਦ ਤੁਹਾਡੇ ਅੰਦਰ ਇੱਕ ਐਸੀ ਤਾਕਤ ਆਵੇਗੀ ਵੀ ਕੋਈ ਵੀ ਤੁਹਾਡੇ ਬਾਰੇ ਕੁਝ ਵੀ ਕਹੇ ਤੁਹਾਨੂੰ ਫਰਕ ਨਹੀਂ ਪਏਗਾ। ਇਹ ਇਹੋ ਜਿਹੀ ਕਿਤਾਬ ਹੈ ਜਿਹਨੂੰ ਪੜ੍ਹ ਕੇ ਸ਼ਾਇਦ ਤੁਹਾਡੀ ਸਾਰੀ ਜ਼ਿੰਦਗੀ ਬਦਲ ਜਾਵੇ। ਇਸ ਬੁੱਕ ਦਾ ਬੈਕ ਕਵਰ ਖੁਦ ਕਹਿੰਦਾ ਹੈ, "A single book can change your life." ਇਸ ਕਿਤਾਬ ਤੋਂ ਜ਼ਿੰਦਗੀ ਦੇ ਕੌੜੇ ਸੱਚ ਪਤਾ ਲੱਗਣਗੇ। ਪੜ੍ਹ ਕੇ ਜ਼ਰੂਰ ਦੇਖਿਓ ਇਹ ਕਿਤਾਬ। ਅਗਲੀ ਕਿਤਾਬ ਹੈ ਸੇਪੀਅਨਸ। ਇਹ ਕਿਤਾਬ ਲਿਖੀ ਹੈ ਯੂਵਲ ਨੋਆ ਹਰਾਰੀ ਨੇ। ਇਹ ਕਿਤਾਬ ਹਰ ਕਿਸੇ ਨੂੰ ਪੱਕਾ ਪੜ੍ਹਨੀ ਚਾਹੀਦੀ ਹੈ। ਮਾਨਵ ਜਾਤੀ ਤੇ ਲਿਖੀ ਹੋਈ ਇਹ ਕਿਤਾਬ ਆਪਣੀ ਕੈਟਾਗਰੀ 'ਚ ਬੈਸਟ ਕਿਤਾਬ ਹੈ। ਇਸ ਕਿਤਾਬ ਨੂੰ ਪੜ੍ਹ ਕੇ ਤੁਹਾਨੂੰ ਪਤਾ ਲੱਗੂਗਾ ਕਿ ਸਾਡੀ ਸ਼ੁਰੂਆਤ ਕਿਵੇਂ ਹੋਈ। ਇੰਨੇ ਜਾਨਵਰ ਹੈ ਧਰਤੀ ਤੇ, ਪਰ ਇਨਸਾਨ ਹੀ ਸਭ ਤੋਂ ਤਾਕਤਵਰ ਕਿਉਂ ਬਣਿਆ? ਇੱਦਾਂ ਦਾ ਕੀ ਖਾਸ ਹੈ ਇਨਸਾਨਾਂ 'ਚ? ਨਾਲ ਹੀ ਇਹ ਕਿਤਾਬ ਇਹ ਵੀ ਦੱਸਦੀ ਹੈ ਕਿ ਪੈਸੇ ਦੀ ਸ਼ੁਰੂਆਤ ਕਿੱਦਾਂ ਹੋਈ, ਧਰਮ ਕਿਵੇਂ ਬਣੇ, ਇੱਦਾਂ ਦੀਆਂ ਕਿਹੜੀਆਂ ਘਟਨਾਵਾਂ ਹੋਈਆਂ ਜਿਹੜੀਆਂ ਸਾਡੇ ਅੱਜ ਲਈ ਜ਼ਿੰਮੇਵਾਰ ਹਨ। ਇਸ ਦੁਨੀਆ ਨੂੰ ਲੈ ਕੇ ਜੋ ਵੀ ਸਾਡੇ ਭੁਲੇਖੇ ਹਨ, ਇਹ ਕਿਤਾਬ ਉਹ ਸਭ ਦੂਰ ਕਰੇਗੀ। ਕਈ ਇੱਦਾਂ ਦੀਆਂ ਚੀਜ਼ਾਂ ਆ ਜਿਨ੍ਹਾਂ ਨੂੰ ਅਸੀਂ ਹਲਕੇ 'ਚ ਲੈ ਲੈਂਦੇ ਹਾਂ, ਇਹ ਕਿਤਾਬ ਉਹਨਾਂ ਚੀਜ਼ਾਂ ਦੇ ਅਸਲ ਮਾਇਨੇ ਦੱਸਦੀ ਹੈ।
ਦੋਸਤੋ, ਅਗਲੀ ਕਿਤਾਬ ਹੈ ਦੀ ਸਾਈਕੋਲੋਜੀ ਆਫ ਮਨੀ। ਤੁਸੀਂ ਪੈਸਿਆਂ ਨੂੰ ਲੈ ਕੇ ਇਸ ਟਾਈਮ ਜੋ ਵੀ ਡਿਸੀਜਨ ਲੈ ਰਹੇ ਹੋਵੋਗੇ, ਉਹ ਤੁਹਾਡੇ ਫਿਊਚਰ ਤੇ ਬਹੁਤ ਜ਼ਿਆਦਾ ਅਸਰ ਕਰਨ ਵਾਲਾ ਹੈ। ਸਾਡੇ ਸਮਾਜ 'ਚ ਹਰ ਕੋਈ ਪੈਸੇ ਚਾਹੁੰਦਾ ਹੈ, ਪਰ ਜੇ ਕੋਈ ਇਨਸਾਨ ਖੁੱਲ੍ਹੇਆਮ ਇਹ ਕਹਿ ਦੇਵੇ ਵੀ ਮੈਂ ਬਹੁਤ ਸਾਰਾ ਪੈਸਾ ਕਮਾਉਣਾ ਚਾਹੁੰਦਾ ਹਾਂ, ਤਾਂ ਉਸ ਇਨਸਾਨ ਨੂੰ ਲਾਲਚੀ ਇਨਸਾਨ ਦੇ ਤੌਰ ਤੇ ਦੇਖਿਆ ਜਾਂਦਾ ਹੈ। ਜੇ ਤੁਹਾਡੇ 'ਚੋਂ ਕੋਈ ਇੱਦਾਂ ਦਾ ਸ਼ਖਸ ਹੈ ਜਿਹੜਾ ਪੈਸੇ ਨੂੰ ਬਹੁਤ ਪਸੰਦ ਕਰਦਾ ਹੈ ਤੇ ਆਪਣੀ ਜ਼ਿੰਦਗੀ 'ਚ ਬਹੁਤ ਸਾਰਾ ਪੈਸਾ ਕਮਾਉਣਾ ਚਾਹੁੰਦਾ ਹੈ ਤੇ ਬਹੁਤ ਅੱਗੇ ਵਧਣਾ ਚਾਹੁੰਦਾ ਹੈ, ਤਾਂ ਉਸ ਨੂੰ ਇੱਕ ਵਾਰੀ ਇਹ ਕਿਤਾਬ ਜ਼ਰੂਰ ਪੜ੍ਹਨੀ ਚਾਹੀਦੀ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਇਸ ਕਿਤਾਬ ਦੀ ਸਮਰੀ ਤੇ ਵੀਡੀਓ ਬਣਾਵਾਂ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੀ ਕਿਤਾਬ ਹੈ The 7 Habits of Highly Effective People। ਇਹ ਕਿਤਾਬ ਤੁਹਾਨੂੰ ਜਿੰਨੇ ਵੀ ਸਕਸੈਸਫੁਲ ਲੋਕ ਹੈ ਦੁਨੀਆ 'ਚ, ਉਹਨਾਂ ਦੀਆਂ 7 ਆਦਤਾਂ ਬਾਰੇ ਦੱਸੂਗੀ। ਸਾਡੇ ਚੋਂ ਜ਼ਿਆਦਾਤਰ ਲੋਕ ਉਹਨਾਂ ਚੀਜ਼ਾਂ ਬਾਰੇ ਸੋਚ-ਸੋਚ ਕੇ ਦੁਖੀ ਹੁੰਦੇ ਆ ਜਿਨ੍ਹਾਂ ਚੀਜ਼ਾਂ ਤੇ ਉਹਨਾਂ ਦਾ ਕੰਟਰੋਲ ਹੀ ਨਹੀਂ ਹੁੰਦਾ, ਤੇ ਉਹਨਾਂ ਚੀਜ਼ਾਂ ਤੇ ਕੰਮ ਹੀ ਨਹੀਂ ਕਰਦੇ ਜੋ ਉਹਨਾਂ ਦੇ ਕੰਟਰੋਲ 'ਚ ਹੈਗੀਆਂ। ਕਿਸੇ ਵੀ ਹਾਲਾਤ ਨੂੰ ਬਦਲਣ ਤੋਂ ਪਹਿਲਾਂ ਸਾਨੂੰ ਆਪਣੇ ਆਪ ਨੂੰ ਬਦਲਣਾ ਪਊਗਾ ਤੇ ਖੁਦ ਨੂੰ ਬਦਲਣ ਤੋਂ ਪਹਿਲਾਂ ਸਾਨੂੰ ਆਪਣਾ ਨਜ਼ਰੀਆ ਬਦਲਣਾ ਪਊਗਾ। ਜ਼ਰੂਰ ਪੜ੍ਹਿਓ ਇਹ ਕਿਤਾਬ, ਤੁਹਾਡਾ ਦੁਨੀਆ ਨੂੰ ਤੇ ਆਪਣੇ ਆਪ ਨੂੰ ਲੈ ਕੇ ਨਜ਼ਰੀਆ ਬਦਲ ਜਾਊਗਾ। ਦੋਸਤੋ, APJ Abdul Kalam ਜੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਇਹ ਅਗਲੀ ਕਿਤਾਬ ਉਹਨਾਂ ਦੀ ਆਟੋਬਾਇਓਗ੍ਰਾਫੀ ਹੈ। ਕਿਤਾਬ ਦਾ ਨਾਮ ਹੈ ਵਿੰਗਸ ਆਫ ਫਾਇਰ। APJ Abdul Kalam Bharat ਦੇ ਪ੍ਰੈਜ਼ੀਡੈਂਟ ਰਹਿ ਚੁੱਕੇ ਸਨ ਤੇ ਨਾਲ ਹੀ ਇੱਕ ਜਾਣੇ-ਮਾਨੇ ਸਾਇੰਟਿਸਟ ਵੀ ਸਨ। ਬਹੁਤ ਸਾਫ਼ ਦਿਲ ਸੀ ਉਹਨਾਂ ਦਾ। ਭਾਰਤ ਦੇ ਸਭ ਤੋਂ ਰਿਸਪੈਕਟਫੁਲ ਤੇ ਪਸੰਦੀਦਾ ਲੀਡਰ ਸਨ APJ Abdul Kalam ਜੀ। ਇੱਕ ਸਿੱਧੇ ਸਾਦੇ ਪਰਿਵਾਰ ਤੋਂ ਜਿਹਦੀ ਆਰਥਿਕ ਹਾਲਤ ਇੰਨੀ ਵਧੀਆ ਨਹੀਂ ਸੀ, ਉੱਥੋਂ ਸ਼ੁਰੂ ਕਰਕੇ ਦੇਸ਼ ਦਾ ਪਸੰਦੀਦਾ ਲੀਡਰ ਬਣਨ ਤੱਕ ਦਾ ਉਹਨਾਂ ਦਾ ਸਾਰਾ ਸਫ਼ਰ ਇਸ ਕਿਤਾਬ 'ਚ ਸ਼ਾਮਲ ਹੈ। ਸਟੂਡੈਂਟਸ ਨੂੰ ਇਹ ਕਿਤਾਬ ਜ਼ਰੂਰ ਜ਼ਰੂਰ ਪੜ੍ਹਨੀ ਚਾਹੀਦੀ ਹੈ। ਭਾਰਤ ਦੀਆਂ ਬੈਸਟ ਸੈਲਰ ਕਿਤਾਬਾਂ 'ਚੋਂ ਇੱਕ ਹੈ ਇਹ ਕਿਤਾਬ। ਅਗਲੀ ਕਿਤਾਬ ਦੁਨੀਆ ਦੀਆਂ ਸਭ ਤੋਂ ਵੱਧ ਵਿਕਣ ਵਾਲੀਆਂ ਕਿਤਾਬਾਂ 'ਚੋਂ ਇੱਕ ਹੈ। ਕਿਤਾਬ ਦਾ ਨਾਮ ਹੈ ਥਿੰਕ ਐਂਡ ਗਰੋ ਰਿਚ, socho te amir bano। ਤੁਸੀਂ ਸਫਲਤਾ ਲਈ ਇੱਧਰੋਂ ਉੱਧਰੋਂ ਜਿੰਨੀਆਂ ਵੀ ਜਾਣਕਾਰੀਆਂ ਜਾਂ ਫਾਰਮੂਲੇ ਲੱਭਦੇ ਹੋ, ਉਹ ਸਾਰੇ ਲਗਭਗ ਇਸ ਇੱਕ ਕਿਤਾਬ 'ਚ ਲੱਭ ਜਾਣਗੇ। ਇਹ ਕਿਤਾਬ ਪੜ੍ਹ ਕੇ ਤੁਹਾਨੂੰ ਆਪਣੀਆਂ ਇੱਛਾਵਾਂ ਦਾ ਪਤਾ ਲੱਗੂਗਾ ਤੇ ਕਿਵੇਂ ਇਹਨਾਂ ਨੂੰ ਕੰਟਰੋਲ ਕਰਕੇ ਆਪਣੇ ਸੁਪਨੇ ਪੂਰੇ ਕਰਨੇ ਆ, ਇਹ ਵੀ ਦੱਸਦੀ ਹੈ ਇਹ ਕਿਤਾਬ। ਅਸੀਂ ਕਈ ਐਸੀਆਂ ਚੀਜ਼ਾਂ ਤੋਂ ਡਰਦੇ ਹਾਂ ਜਿਨ੍ਹਾਂ ਤੋਂ ਅਸਲ 'ਚ ਸਾਨੂੰ ਡਰਨਾ ਨਹੀਂ ਚਾਹੀਦਾ। ਉਹ ਕਿਹੜੀਆਂ ਚੀਜ਼ਾਂ ਹੈ, ਉਹ ਸਾਰੀਆਂ ਇਸ ਕਿਤਾਬ 'ਚ ਦੱਸੀਆਂ ਹੋਈਆਂ। ਇਸ ਕਿਤਾਬ ਦਾ ਪਹਿਲਾ ਚੈਪਟਰ ਹੀ ਤੁਹਾਨੂੰ ਇੰਨਾ ਅਟਰੈਕਟ ਕਰ ਲਵੇਗਾ ਕਿ ਬਦੋ-ਬਦੀ ਅੱਗੇ ਦੇ ਚੈਪਟਰ ਪੜ੍ਹਨ ਦਾ ਦਿਲ ਕਰੇਗਾ। ਦੋਸਤੋ, ਸਾਡੀ ਲਿਸਟ ਦੀ ਅਗਲੀ ਕਿਤਾਬ ਹੈ ਮਾਈਂਡਸੈਟ। ਇਹ ਬੁੱਕ ਦੱਸਦੀ ਹੈ ਵੀ ਦੋ ਤਰ੍ਹਾਂ ਦੇ ਮਾਈਂਡਸੈਟ ਹੁੰਦੇ ਆ ਬੰਦੇ ਦੇ, ਇੱਕ ਹੁੰਦਾ ਫਿਕਸਡ ਮਾਈਂਡਸੈਟ ਤੇ ਇੱਕ ਹੁੰਦਾ ਗਰੋਥ ਮਾਈਂਡਸੈਟ।
ਫਿਕਸਡ ਮਾਈਂਡਸੈਟ ਵਾਲਾ ਬੰਦਾ ਸੋਚਦਾ ਹੈ ਵੀ ਯਾਰ, ਮੈਂ ਜਿੰਨੀ ਕੁ ਇੰਟੈਲੀਜੈਂਸ, ਟੈਲੈਂਟ ਜਾਂ ਹੋਰ ਕੁਆਲਿਟੀਜ਼ ਨਾਲ ਪੈਦਾ ਹੋਇਆ ਹਾਂ, ਉਹੀ ਮੇਰੀ ਔਕਾਤ ਹੈ, ਉਸ ਤੋਂ ਅੱਗੇ ਮੈਂ ਕੁਝ ਨਹੀਂ ਕਰ ਸਕਦਾ। ਜੇ ਤੁਸੀਂ ਕਿਸੇ ਚੀਜ਼ 'ਚ ਵਧੀਆ ਨਹੀਂ ਹੋ ਤਾਂ ਤੁਸੀਂ ਸੋਚ ਲੈਂਦੇ ਹੋ ਵੀ ਤੁਸੀਂ ਕਦੇ ਵੀ ਉਸ ਚੀਜ਼ 'ਚ ਵਧੀਆ ਨਹੀਂ ਹੋ ਸਕਦੇ। ਦੂਜੇ ਪਾਸੇ ਹੁੰਦਾ ਹੈ ਗਰੋਥ ਮਾਈਂਡਸੈਟ। ਇਸ ਮਾਈਂਡਸੈਟ ਵਾਲੇ ਬੰਦੇ ਦਾ ਮੰਨਣਾ ਹੈ ਵੀ ਤੁਸੀਂ ਪ੍ਰੈਕਟਿਸ ਕਰਕੇ, ਮਿਹਨਤ ਕਰਕੇ ਕਿਸੇ ਵੀ ਫੀਲਡ 'ਚ ਆਪਣੇ ਟੈਲੈਂਟ ਨੂੰ ਡਿਵੈਲਪ ਕਰ ਸਕਦੇ ਹੋ। ਕੋਈ ਵੀ ਕੰਮ ਕੀਤਾ ਜਾ ਸਕਦਾ ਹੈ ਜੇ ਤੁਸੀਂ ਲਗਨ ਨਾਲ ਉਸ ਕੰਮ ਦੀ ਪ੍ਰੈਕਟਿਸ ਕਰੋ। ਬਸ ਥੋੜ੍ਹਾ ਟਾਈਮ ਲੱਗੂਗਾ ਤੇ ਸਬਰ ਦੀ ਲੋੜ ਪਵੇਗੀ। ਜ਼ਰੂਰ ਪੜ੍ਹਿਓ ਇਹ ਕਿਤਾਬ। ਇਹਨਾਂ ਤੋਂ ਇਲਾਵਾ ਕੋਈ ਹੋਰ ਕਿਤਾਬ ਜੋ ਤੁਹਾਨੂੰ ਲੱਗਦਾ ਹੈ ਕਿ ਇਸ ਲਿਸਟ 'ਚ ਹੋਣੀ ਚਾਹੀਦੀ ਸੀ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਤੁਹਾਡੇ ਇੱਕ ਸ਼ੇਅਰ ਨਾਲ ਇਹ ਵੀਡੀਓ ਕਿਸੇ ਲਈ ਮਦਦਗਾਰ ਸਾਬਿਤ ਹੋ ਸਕਦੀ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਇੱਦਾਂ ਦੀਆਂ ਹੋਰ ਵੀਡੀਓਜ਼ ਲਈ ਸਬਸਕ੍ਰਾਈਬ ਕਰ ਲਓ ਸਾਡਾ ਚੈਨਲ।